ਮੈਂ ਤਾਂ ਹੀ ਕਿਹਾ ਸੀ ਵੀ ਇਹਨੂੰ ਇੱਧਰ ਬਿਠਾਓ। ਇਹ ਕਾਫੀ ਦਾ ਟਾਈਮ ਤਾਂ ਹੈ ਨਹੀਂ ਅਵਤਾਰ ਜੀ, ਆਪਾਂ ਤਾਂ ਮਾਲਵੇ ਦੇ ਆ, ਦੱਸੋ।
ਮੈਂ ਵੀਰੇ ਦਾਰੂ ਨਹੀਂ ਪੀਂਦਾ ਯਾਰ।
ਮੈਂ ਕਦੋਂ ਕਿਹਾ ਸਰ?
ਬਹੁਤ ਸੁੰਦਰ ਲੱਗ ਰਹੇ ਹੋ ਆਪ।
Thank you so much.
ਪਰ ਮੇਰਾ ਆਨਸਰ ਖਤਮ ਹੋਣ ਦੋ।
ਤੁਸੀਂ ਤਿੰਨਾਂ ਨੇ ਸਾਜ਼ਿਸ਼ ਕੀਤੀ ਹੈ, ਇਹਨੂੰ ਦੂਰ ਰੱਖਿਆ ਮੈਂ। 1, 2, 3, 4, 5, 6, 7, 8, 9।
ਬਸ।
वो आपको गांव की लड़की का रोल देंगे, फिर आपसे पाथियां पुथियां भी पथवाएंगे।
Oh wow. What is that?
ਸਾਡੇ ਘਰ ਪੱਟ ਕੇ ਮਸਾਲਾ ਲੈਣਾ, ਕੋਈ ਹੋਰ ਮਸਾਲਾ ਲੈ ਲਓ।
और ਮੋੜ ਲਾਓ ਯਾਰ, ਐ ਨਾ ਕਰੋ ਤੁਸੀਂ, ਸ਼ੁਰੂ ਹੋਣਾ ਚਾਹੀਦਾ ਪ੍ਰੋਗਰਾਮ। ਇਹ ਤੁਸੀਂ ਕਾਫੀ ਕਿਉਂ ਮੰਗ ਰਹੇ ਹੋ?
ਹਾਂ,
ਵੈਸੇ ਲੇਟ ਨਾਈਟ ਹੋ ਗਿਆ ਹੁਣ ਪ੍ਰੋਗਰਾਮ।
ਅੱਛਾ,
ਇਹ ਕਾਫੀ ਦਾ ਟਾਈਮ ਤਾਂ ਹੈ ਨਹੀਂ ਅਵਤਾਰ ਜੀ, ਆਪਾਂ ਤਾਂ ਮਾਲਵੇ ਦੇ ਆ, ਦੱਸੋ।
ਵੀਰੇ ਮੈਂ ਆ ਨਾ ਸ਼ੋਅ ਮੇਰੀ ਵਾਈਫ ਵੀ ਦੇਖਦੀ ਹੈ।
ਦੱਸੋ ਸਰ।
ਹਾਂ,
ਅੱਛਾ,
ਵੀਰੇ ਤੁਸੀਂ ਸਮਝ ਸਕਦੇ ਹੋ ਮੈਂ ਛਿੱਤਰਾਂ ਤੋਂ ਬਚਣਾ ਹਨਾ।
ਵਾਹ।
ਮੈਂ ਵੀਰੇ ਦਾਰੂ ਨਹੀਂ ਪੀਂਦਾ ਯਾਰ, ਮੈਂ ਤਾਂ ਹੱਥ ਵੀ ਨਹੀਂ ਲਾਉਂਦਾ, ਮੈਂ ਤਾਂ ਦਾਰੂ ਵਾਲੇ ਦੇ ਮਕਾਨ ਨਹੀਂ ਜਾਂਦਾ।
ਮੈਂ ਕਦੋਂ ਕਿਹਾ ਸਰ? ਹਾਂ
ਇਹ ਨਾਲ ਹੀ ਬਹਿ ਜਾਂਦਾ। ਇਹ ਦਾਰੂ ਵਾਲੇ ਕੋਲੇ ਖੜਦਾ ਨਹੀਂ,
ਹਾਂ,
ਬਹਿ ਜਾਈਦਾ,
ਉਹਦੇ ਨਾਲ ਹੀ ਬਹਿ ਜਾਂਦਾ।
ਵਾਹ
ਜਿਨ੍ਹਾਂ ਦੇ ਘਰੇ ਮੀਟ ਨਹੀਂ ਬਣਦਾ, ਉੱਥੇ ਤਾਂ ਘਰੇ ਨਹੀਂ ਵੜਦੇ।
ਹਾਂ ਬਾਹਰ ਹੀ ਲੈ ਲਈਦਾ।
ਅਸੀਂ ਬਾਟੀ ਲੈ ਕੇ ਪਹੁੰਚਦੇ, ਅਸੀਂ ਬਾਟੀ ਲੈ ਕੇ ਡੋਲੂ ਫੜ ਲਈਦਾ ਕੰਧ ਵਾਲੇ ਪਾਸੇ ਵੀ ਡੋਲੂ ਫੜਾ ਦੇ। ਕਰੀਏ ਸ਼ੁਰੂ ਜੀ?
ਸਰ ਕਰੀ। ਅੱਛਾ, ਮੈਨੂੰ ਲੱਗਿਆ ਸੀ ਸ਼ੁਰੂ ਹੋ ਗਿਆ।
ਚੱਕ ਦੇ ਫੱਟੇ,
ਨਾ ਸ਼ੁਰੂ ਹੋ ਗਿਆ, ਉਹ ਤਾਂ ਔਨ ਏਅਰ ਚੱਲ ਰਿਹਾ ਪ੍ਰੋਗਰਾਮ ਆਪਣਾ।
ਤੇ ਦੱਸੋ ਸਰ। ਚਲੋ ਸਰ।
ਹਾਂ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗਿੱਲ ਇੱਕ ਵਾਰੀ ਫੇਰ BBC Toronto ਦੇ ਵਿਹੜੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ। ਪੂਰੀ ਦੁਨੀਆ ਵਿੱਚ ਦੇਖਿਆ ਜਾਣ ਵਾਲਾ ਹਰਮਨ ਪਿਆਰਾ ਸ਼ੋਅ, ਅਸੀਂ ਤੁਹਾਡੇ ਸਾਹਮਣੇ ਅਸੀਂ ਫੇਰ ਕਿਸੇ ਪਰਸਨੈਲਿਟੀ ਨੂੰ ਲੈ ਕੇ ਹਾਜ਼ਰ ਹਾਂ। ਇਹ ਤਿੰਨ ਤਿੰਨ ਪਰਸਨੈਲਿਟੀਜ਼ ਨੇ। ਪਹਿਲਾਂ ਅਸੀਂ ਬੀੜ ਵਾਸੀਆਂ ਮਿਲੇ ਸੀਗੇ ਉੱਥੋਂ ਸਟੂਡੀਓ ਜੀ ਵਾਈਫ ਦੀ ਪ੍ਰਮੋਸ਼ਨ ਤੇ, ਪਰ ਅੱਜ hey siri ve siri. ਅੱਛਾ, ਸਤਪੜ ਦਾ ਬਹੁਤ ਬਹੁਤ ਸਵਾਗਤ ਹੈ ਮੇਰਾ।
ਸਤਿ ਸ਼੍ਰੀ ਅਕਾਲ ਜੀ।
ਪਤਾ ਹਿੰਦੀ ਬੋਲੂੰ ਮੈਂ?
Hindi please, yeah. हाँ जी।
हाँ, मेरी हिंदी बहुत अच्छी है।
बढ़िया।
ਫੱਟੇ ਚੱਕ ਦੋ।
फट्टे चक जब मैं बाहर,
ਹਾਂ
ਮੇਰੀ ਹਿੰਦੀ ਬਹੁਤ ਅੱਛੀ ਪੱਟੀ ਚੱਲ।
हाँ, जब मैं बाहर खड़ा था ना, तो मुझे बोला गया था कि आप इनका इंटरव्यू मत करना, भी वो हिंदी समझते, आपको बोलनी नहीं आती।
ਹਾਂ ਹਾਂ
मैं कहा मैं हिंदी में बोल सकता हूँ।
ਹਾਂ,
कैसे हैं आप?
मैं बहुत ठीक, आपके साथ?
आप बहुत सुंदर लग रहे हो आप।
Thank you so much.
Avtar ਜੀ ਹੱਸ ਰਹੇ ਮੇਰੇ।
ਮੁੱਕ ਗਈ ਹਿੰਦੀ,
ਤੁਸੀਂ ਤਾਂ
ਮੁੱਕ ਗਈ।
ਨਹੀਂ, ਤੁਸੀਂ ਤਾਂ ਅੰਤ ਬੇਅੰਤ ਹੋ ਨਾ, ਤੁਸੀਂ ਤਾਂ ਸੋਹਣੇ ਬਹੁਤ, ਪਹਿਲੇ ਹੀ ਬੜੇ ਸੋਹਣੇ ਹੋ, ਇਹ ਕੋਈ
ਹਾਂ ਯਾਰ,
ਹਾਂ, ਕਹਿਣ ਦੀ ਲੋੜ ਹੀ ਨਹੀਂ ਹੈ।
ਗੱਲ ਤਾਂ ਕਹਿਣ ਦੀ ਲੋੜ ਹੀ ਨਹੀਂ।
ਚਲੋ ਠੀਕ ਹੈ ਫਿਰ, ਚੱਕ ਕੇ ਰੱਖੋ ਕੰਮ।
ਦੇਖੋ, ਜੇ ਤੁਹਾਨੂੰ ਫਿਲਮ 'ਚ ਲਿਆ, ਜੇ ਫਿਲਮ 'ਚ ਲਿਆ ਤੁਹਾਨੂੰ ਤਾਂ ਸੋਹਣੇ ਹੋ, ਸੋਚ ਸਮਝ ਕੇ ਹੀ ਲਿਆ,
ਕੁਛ ਸੋਚ ਸਮਝ ਕੇ ਲਿਆ ਹੋਵੇ,
ਹਾਂ ਹਾਂ, ਐਡਾ ਵੱਡਾ ਡਿਸੀਜਨ ਲੈ ਬੈਠੇ ਅਸੀਂ।
ਐਡਾ ਵੱਡਾ ਡਿਸੀਜਨ ਲੈ ਲਿਆ, ਠੀਕ ਹੈ ਨਾ? ਬਿਲਕੁਲ ਬਿਲਕੁਲ, ਲੰਬਾ ਚੌੜਾ ਵੀ।
ਲੰਬਾ ਚੌੜਾ ਵੀ।
ਹਾਂ
ਇੱਕ ਸਭ ਤੋਂ ਵੱਡੀ ਇਹਦੀ ਨੇਚਰ ਪਤਾ ਕੀ ਹੈ?
ਹਾਂ
ਇਹ ਜੌਲੀ ਬਹੁਤ ਹੈ, ਠੀਕ ਹੈ ਨਾ?
ਹਾਂ
ਸ਼ਾਇਦ ਉਹੀ ਕਾਰਨ ਹੈ ਵੀ ਇਹਦੀ ਪਰਸਨੈਲਿਟੀ ਤੇ ਸੂਟ ਕਰਦਾ, ਠੀਕ ਹੈ ਨਾ?
ਹਾਂ
ਰਾਜ ਬੱਬਰ ਸਾਹਿਬ ਨੂੰ ਤਾਂ ਅਸੀਂ ਹੁਣ ਸ਼ਾਹਕੋਟ ਦੀ ਪ੍ਰਮੋਸ਼ਨ ਤੇ ਮਿਲੇ ਸੀ, ਉਹ ਤਾਂ ਸ਼ਾਂਤ ਨੇ, ਉਹ ਤਾਂ ਚੁੱਪ ਚੁੱਪ ਰਹਿੰਦੇ ਆ, ਪਰ ਡਾਊਨ ਟੂ ਅਰਥ ਜਿੰਨੇ ਉਹ ਨੇ, ਉਸ ਤੋਂ ਵੱਧ ਕਿਤੇ ਡਾਊਨ ਟੂ ਅਰਥ ਇਹ ਨੇ।
ਹਾਂ,
ਮੇਰੇ ਖਿਆਲ ਦੇ ਵਿੱਚ ਜਿਹੜੀ ਵਿਰਾਸਤ ਵਿੱਚ ਸਿਖਾਈ ਗਈ ਹੈ ਨਾ ਗੱਲ, ਉਹ ਸ਼ਾਇਦ ਇਹਨਾਂ ਨੇ ਸ਼ੁਰੂ ਤੋਂ ਪੱਲੇ ਬੰਨੀ ਹੋਈ ਹੈ।
ਹੂੰ
Thank you ਭਾਜੀ, thank you.
ਕੀ ਕਹਿਣਾ ਚਾਹੁੰਦੇ ਹੋ?
ਮੈਂ ਬਸ ਇਹੀ ਕਹਾਂਗਾ, ਜੇ ਤੁਸੀਂ ਤਾਰੀਫ ਕਰ ਰਹੇ ਹੋ ਤੇ thank you. ਤੇ ਇਸ ਤਾਰੀਫ ਦੇ ਲਾਇਕ ਮੈਂ ਸ਼ਾਇਦ ਇਹੀ ਕਰਕੇ ਐਸੀ ਕਰਕੇ ਹਾਂ ਕਿਉਂਕਿ ਮੰਮਾ ਪਾਪਾ ਨੇ ਸਹੀ ਤਰੀਕੇ ਨਾਲ ਸਹੀ ਚੀਜ਼ें ਵਿਰਸਾ ਚ ਦੀ।
ਹਾਂ, ਬਿਲਕੁਲ।
ਆਪਾਂ ਨਾ ਹਰੇ
ਤੁਸੀਂ ਵੈਸੇ ਇੰਨੇ ਰੋਮਾਂਟਿਕ ਕਿਉਂ ਨਹੀਂ? ਵੈਸੇ ਇਹਨਾਂ ਦਾ ਫੇਸ ਰੋਮਾਂਟਿਕ ਕਿਉਂ ਇਹਨਾਂ ਦਾ? ਅੱਖਾਂ ਬੋਲਦੀਆਂ ਤੂੰ ਤੇ।
ਇਹੀ ਦੱਸਣਗੇ।
ਸਰ, ਤੁਸੀਂ ਦੱਸ ਸਕਦੇ ਹੋ, ਮੈਂ ਬਾਅਦ ਚ ਮੈਂ ਵੀ
ਨਾ ਨਾ,
ਮੈਨੂੰ ਤਾਂ ਆਪਦਾ ਨਹੀਂ ਪਤਾ
ਦੱਸਾਂਗਾ।
ਇਹ ਥੋੜੀ ਹੁੰਦਾ ਹੁੰਦਾ।
ਹੈਗਾ ਮੈਂ ਕੀ ਹੈ।
ਦੇਖੋ, ਪਤਾ ਕੀ ਗੱਲ ਹੈ, ਡਾਇਰੈਕਟਰ ਦੀ ਅੱਖ ਵਧੀਆ ਹੁੰਦੀ ਹੈ ਨਾ।
ਹਾਂ
ਹਾਂ,
ਹਾਂ,
ਹਾਂ, ਵੀ ਇੰਨੇ ਰੋਮਾਂਟਿਕ ਕਿਉਂ ਨੇ ਇਹ?
ਦੱਸੋ
ਹੁਣ ਤਾਂ ਚਸ਼ਮਾ ਲੱਗਿਆ ਹੋਇਆ
ਨਹੀਂ, ਫਿਰ ਵੀ
ਸਰ, ਦੱਸ ਦੋ।
ਹੈ। ਇਹ ਰੋਮਾਂਟਿਕ ਕਿਉਂ? ਮੈਂ ਤਾਂ ਇਹ ਜੱਜ ਕਰ ਸਕਦਾ ਵੀ ਰੋਮਾਂਟਿਕ ਹੈ, ਦਿਖਦਾ ਜਾਂ ਨਹੀਂ ਦਿਖਦਾ, ਕਿਉਂ ਇਹਦੇ ਅੰਦਰ ਕੀ ਹੈ ਉਹ ਤਾਂ ਮੈਨੂੰ ਥੋੜਾ ਪਤਾ ਹੋ ਸਕਦਾ।
ਅੰਦਰ ਤਾਂ ਵੈਸੇ ਮੈਂ ਮਹਿਸੂਸ ਕਰ ਸਕਦਾ, ਮੈਂ ਮਹਿਸੂਸ ਕਰ ਸਕਦਾ।
ਖਬਰ ਮੈਨੂੰ ਲੱਗਦਾ ਇਹ ਬਦਾਮ ਖਾਂਦਾ ਤਾਂ ਕਰਕੇ ਰੋਮਾਂਟਿਕ ਹੈ।
ਜੇ ਮੇਰੇ ਕੋਲ ਸਟੈਟੀਓਸਕੋਪ ਹੁੰਦਾ ਨਾ, ਮੈਂ ਇੱਥੇ ਲਾ ਕੇ ਦੇਖਦਾ ਤਾਂ ਆਵਾਜ਼ਾਂ ਹੋਰ ਹੀ ਨਿਕਲਣੀਆਂ ਸੀ।
ਹਾਂ
ਸਰ, ਤੁਸੀਂ ਖੁਸ਼ ਹੋ ਗਏ?
ਮੈਂ ਕੁਝ
ਹਾਂ,
ਤੁਸੀਂ ਦੱਸੋ, ਰੋਮਾਂਟਿਕ, ਇੰਨੇ ਰੋਮਾਂਟਿਕ ਕਿਉਂ ਤੁਸੀਂ? ਫਿਰ ਆਪਾਂ ਫਿਲਮ ਦੀ ਗੱਲ ਕਰਾਂਗੇ।
ਕਿਉਂ ਆ?
ਗੱਲ ਅੱਗੇ ਬਾਅਦ ਚ ਤੋਰਾਂਗੇ ਆਪਾਂ।
ਦੇਖੋ ਯਾਰ, ਮੈਨੂੰ ਲੱਗਦਾ ਮੈਨੂੰ ਇਹ ਰੋਮਾਂਸ ਵੀ ਜੋ ਹੈ ਉਹ ਵਿਰਾਸਤ ਸੇ ਹੀ ਮਿਲਾ ਹੈ ਨਾ, ਤੇ ਫੈਮਿਲੀ ਮੈਨੂੰ ਲੱਗਦਾ ਮੇਰੇ ਡੈਡੀ ਕਾਫੀ ਜ਼ਿਆਦਾ ਰੋਮਾਂਟਿਕ ਹੈ ਐਂਡ ਹੋਣਾ ਹੀ ਸੀ, ਔਰ ਕਿਉਂ ਨਾ ਹੋਵੇ।
ਹਾਂ, ਬਿਲਕੁਲ।
ਮੈਨੂੰ ਲੱਗਦਾ ਜ਼ਿੰਦਗੀ ਦੀ ਸਭ ਤੋਂ ਜ਼ਿਆਦਾ ਖੂਬਸੂਰਤ ਚੀਜ਼ ਜੋ ਹੈ ਉਹ ਇਹ ਹੈ।
ਕੀ ਬਾਤ ਹੈ। ਮੈਂ ਤਾਂ ਹੀ ਕਿਹਾ ਸੀ ਵੀ ਇਹਨੂੰ ਇੱਧਰ ਬਿਠਾਓ।
ਮੈਨੂੰ ਪਤਾ ਹੈ, ਪਰ ਮੇਰਾ ਆਨਸਰ ਖਤਮ ਹੋ ਦੋ।
ਤੁਸੀਂ ਤਿੰਨਾਂ ਨੇ ਸਾਜ਼ਿਸ਼ ਕੀਤੀ ਹੈ, ਇਹਨੂੰ ਦੂਰ ਰੱਖਿਆ ਮੈਥੋਂ।
ਤਿੰਨ ਕੌਣ ਆ?
ਦੋ
ਦੋ ਦੋ ਦੋ ਦੋ ਜੀ।
ਤੁਹਾਡੀ ਤਾਂ ਗਿਣਤੀ, ਤੁਹਾਡਾ ਤਾਂ ਮਤਲਬ ਵਿਜ਼ਨ ਬਲਰ ਹੋ ਗਿਆ ਤੁਹਾਡਾ ਤਾਂ।
ਤੁਸੀਂ ਇਹਨਾਂ ਨੂੰ ਦੇਖ ਕੇ ਤੁਸੀਂ ਤਿੰਨ ਬਣਾ ਦਿੱਤਾ।
ਹੈਂ?
ਮੈਂ ਬਸ ਇਹੀ ਚੀਜ਼ ਕਹਿ ਰਿਹਾ ਸੀ ਕਿ ਯਾਰ, ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਇਹ ਹੈ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਖੂਬਸੂਰਤੀ ਨੂੰ ਅਪਰੀਸ਼ੀਏਟ ਨਾ ਕਰੀਏ ਤੇ ਜ਼ਿੰਦਗੀ ਦਾ ਕੀ ਸਵਾਦ।
ਕੀ ਬਾਤ। ਕਾਲਜ 'ਚ ਫਿਰ ਚੱਲਦੀਆਂ ਸੀ ਤਾਰੀਫਾਂ ਪੂਰੀਆਂ। ਇੱਕ ਤਾਂ ਗੱਲ ਪੱਕੀ ਆ ਅਵਤਾਰ ਵੀਰੇ ਵੀ ਜਦੋਂ ਕਾਲਜ 'ਚ ਸ਼ਖਸ ਲੰਘਦਾ ਹੋਏਗਾ ਨਾ,
ਹੂੰ ਹੂੰ
ਤਾਂ ਸੀਟੀਆਂ ਤਾਂ ਪੈਂਦੀਆਂ ਹੋਣਗੀਆਂ।
ਹਾਂ, ਕੁੜੀਆਂ ਮੁੜ ਮੁੜ ਦੇਖਦੀਆਂ ਨੇ।
ਇਹ ਤਾਂ ਗਾਰੰਟੀ ਮੈਂ ਲਿਖ ਕੇ ਦਿੰਦਾ।
ਹਾਂ,
ਕੋਈ ਇਹੋ ਜਿਹੀ ਯਾਦ, ਕੋਈ ਕਰਾਰੀ ਜਿਹੀ ਯਾਦ ਹੋ ਜੇ ਸਾਂਝੀ।
ਯਾਰ ਸਮਝ ਨਹੀਂ ਆ ਰਿਹਾ
ਨਹੀਂ
ਕਾਲਜ 'ਚ
ਮੈਂ ਇਹਨੂੰ ਕੀ ਕਿਹਾ, ਇਹ ਨਹੀਂ ਮਤਲਬ ਮੈਂ ਬਲਸ਼ ਕਰ ਰਿਹਾ, ਇਹ ਗੱਲਾਂ ਕਰ ਮੈਂ ਬਲਸ਼ ਕਰਨ ਲੱਗ ਪਿਆ।
ਨਹੀਂ, ਲੈ ਲੈ, ਫਿਰ ਕੀ ਹੋ ਗਿਆ? ਨਹੀਂ, ਪਤਾ ਜੀ ਕਰਦਾ ਬੰਦੇ ਦਾ ਕਦੇ ਕਦੇ ਵੀ ਮੈਂ ਕੋਈ ਪੁਰਾਣੀ ਗੱਲ ਛੇੜਾਂ, ਤਾਰ ਛੇੜਾਂ, ਠੀਕ ਹੈ ਨਾ?
ਹਾਂ ਹਾਂ ਹਾਂ, ਬਿਲਕੁਲ ਸਹੀ ਗੱਲ ਹੈ।
ਆਪਾਂ ਫਿਲਮ ਦੇਖੋ hey siri ve siri ਲੈ ਕੇ ਆਏ, ਇਹਦਾ ਮਤਲਬ ਇਹ ਥੋੜੀ ਵੀ ਆਪਾਂ ਤੁਹਾਡੀ ਕੋਈ ਰੋਮਾਂਟਿਕ ਗੱਲ ਨਾ ਕਰੀਏ ਆਪਾਂ,
ਨਹੀਂ,
ਹਾਂ
ਠੀਕ ਹੈ ਨਾ?
ਬਿਲਕੁਲ ਬਿਲਕੁਲ, ਹਾਂ ਸਰ, ਤੇ ਬਸ
ਹਾਂ,
ਨਹੀਂ,
ਸਰ, ਨਹੀਂ ਸਰ, ਮੈਂ ਬਹੁਤ ਲੱਕੀ ਸੀ, God has been very kind.
Number of list, number of list ਮੈਂ ਸਮਝ ਸਕਦਾ ਭਾਵਨਾ।
ਨਹੀਂ, ਉਹਦੀ ਮਿਹਰ ਸੀ, ਮੈਂ
ਵੀਰੇ ਤੁਸੀਂ ਫਿਰ
ਆ ਨਹੀਂ, ਆ ਦੇਖੋ, 1 2 3 4 5 6 7 8 9 9 ਤਾਂ ਮਤਲਬ ਇਹ ਉਹ ਨੇ ਜਿਹੜੇ ਮਤਲਬ ਪੱਕੇ
ਇਹ ਨੰਬਰ ਲਿਖੇ ਹੋਏ ਬਸ।
ਭਾਈ ਸਾਹਿਬ, ਪਹਿਲਾਂ ਤੁਸੀਂ ਐਂ ਦੱਸੋ ਵੀ ਤੁਸੀਂ ਪੂਰਾ ਠੇਕਾ ਲੈ ਕੇ ਆਓ ਵੀ ਸਾਡੇ ਘਰੇ ਛਿੱਤਰ ਪਵਾਉਣੀ ਪਵਾਉਣੀ ਹੈ,
ਪੱਕੇ ਪ੍ਰੋਗਰਾਮ ਲੱਗ ਰਹੇ ਉਹਨਾਂ ਦੇ। ਨਾ, ਚਿੱਤਰ ਕੋਈ ਨਹੀਂ ਪਾਉਂਦਾ।
ਸਰ ਦੇਖੋ ਸਰ, ਮੈਂ
ਨਹੀਂ ਨਹੀਂ ਨਹੀਂ
ਵੀ ਅਸੀਂ ਘਰੇ ਜਾ ਕੇ ਰੋਟੀ ਖਾਣੀ ਹੈ।
ਦੁਬਾਰਾ ਜੋ ਹੈ, ਮੇਰੀ ਵਾਈਫ ਲੁਧਿਆਣਾ ਦੀ ਹੈ ਯਾਰ।
ਪਰ ਇੱਕ ਹੋਰ ਗੱਲ ਹੈ, ਪਤਾ ਕੀ ਗੱਲ ਹੈ, ਜਾਣ ਸਾਰ ਬਾਹੀਂ ਇਹੀ ਮਰੋੜੀ ਹੋਈ ਹੈ, ਇਹ ਤੇਰੇ ਟਿੱਕੇ ਮਟੇ ਦੇਣੇ ਨੇ।
ਹਾਂ ਹਾਂ,
ਚੱਲ, ਉਹ ਮੇਰੇ ਪਸੀਨੇ ਛੁੱਟ ਗਏ।
ਨਹੀਂ, ਇੱਕ ਤਾਂ ਹੋ ਜੇ ਫਿਰ ਕੋਈ ਮਤਲਬ ਕੋਈ ਕਾਲਜ ਦੀ ਕੋਈ ਮਿੱਠੀ ਜਿਹੀ ਕੋਈ ਯਾਦ, ਕੋਈ ਸੀਟੀ ਮਾਰੀ ਹੋਵੇ, ਸੀਟੀ ਵੱਜੀ ਹੋਵੇ, ਇਹ ਥੋੜੀ ਹੁੰਦਾ, ਕਲੋਲ ਹੀ ਹੁੰਦੀ ਹੈ।
ਕੀ ਯਾਰ, ਮਿੱਠੀ ਜੀ। ਨਹੀਂ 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 ਸਰ, ਮੈਂ ਬਸ ਇੰਨਾ ਦੱਸ ਸਕਦਾ ਕਿ ਕਾਲਜ ਚ ਹੋਵੇ, ਸਕੂਲ ਹੋਵੇ,
ਹੁਣ ਤੂੰ ਕਿਸੇ ਨੂੰ ਸੀਟੀ ਮਾਰੀ ਹੋਵੇ, ਉਹ ਦੱਸ।
ਇਹ ਸੀਰੀਅਸ ਹੋ ਕੇ ਜਵਾਬ ਨਹੀਂ ਦੇਣਾ, ਇਹ ਇੰਨਾ ਇਮੋਸ਼ਨਲ, ਪਤਾ ਨਹੀਂ ਮੈਂ ਕੀ ਪੁੱਛ ਲਿਆ ਹੁੰਦਾ ਵੀ ਨਹੀਂ, ਇਹ ਰਾਜ ਬੱਬਰ ਸਟਾਈਲ 'ਚ ਨਹੀਂ ਪੁੱਛਣਾ।
ਮੈਂ ਦੇਖੋ ਦੇਖੋ
ਓਏ ਕਾਕਾ, ਦੇਖੋ ਬੇਟਾ, ਗੱਲ ਏਦਾਂ ਆ, ਇਹ ਤਾਰ ਨਾ ਛੇੜੋ
ਬੇਟਾ, ਇਹ ਹੁੰਦਾ ਨਾ
ਹੁਣ।
Oh,
ਇੰਨੇ ਬਹੁਤ
ਹਾਂ,
nice.
ਯਾ ਮੈਂ ਬਟ ਨਹੀਂ, ਦੇਖੋ ਜੀ, ਕਾਲਜ ਹੋਵੇ, ਸਕੂਲ ਹੋਵੇ, ਜੋ ਵੀ ਹੋਵੇ, ਮੈਨੂੰ ਲੱਗਦਾ ਹੈ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ।
ਬਿਲਕੁਲ।
ਇਹਦਾ ਆਨਸਰ ਵੈਸੇ ਸੱਚੀ ਦੇਖਾ ਜਾਏ ਤਾਂ ਸੰਜੀਦਾ ਹੀ ਹੋਵੇਗਾ, ਕਿਉਂਕਿ ਕੀ ਹੈ ਨਾ, ਮੈਨੂੰ ਲੱਗਦਾ ਫੀਮੇਲ ਜੋ ਗਰਲ ਹੁੰਦੀ, ਉਹਨਾਂ ਨੂੰ ਅਸੀਂ ਗਰਲਫ੍ਰੈਂਡਸ ਕहें, ਕੁਝ ਵੀ ਕਹੇਂ, ਉਹਨਾਂ ਨੂੰ ਸਭ ਤੋਂ ਜ਼ਿਆਦਾ ਚੀਜ਼ ਜੋ ਉਹਨਾਂ ਨੂੰ ਚਾਹੀਦੀ ਹੁੰਦੀ ਹੈ, ਉਹ ਹੁੰਦੀ ਹੈ ਰਿਸਪੈਕਟ।
ਹਾਂ, ਬਿਲਕੁਲ।
ਠੀਕ ਹੈ, ਤੇ ਮੇਰੀ ਕੋਸ਼ਿਸ਼ ਇਹੀ ਹਮੇਸ਼ਾ ਰਹੀ ਹੈ ਕਿ ਮੈਂ ਉਹਨਾਂ ਨੂੰ ਮੇਰੇ ਕੋਲ ਜੋ ਹੋਵੇ ਉਹ ਖੁਸ਼ ਰਹੇ, ਜਿਵੇਂ ਸ਼ਵੇਤਾ ਮੇਰੇ ਨਾਲ ਖੁਸ਼ ਹੈ। ਖੁਸ਼ ਹੋ ਸ਼ਵੇਤਾ?
ਬਿਲਕੁਲ।
ਦੇਖੋ ਬਸ।
ਨਹੀਂ, ਮੈਂ ਚਿਹਰਾ ਦੱਸ ਰਿਹਾ ਉਹਨਾਂ ਦਾ ਵੀ ਬਹੁਤ ਖੁਸ਼ ਨੇ ਉਹ।
ਹਾਂਜੀ, thank you so much.
ਨਹੀਂ, ਜਿਸ ਹਿਸਾਬ ਦੀ ਇੰਪ੍ਰੈਸ਼ਨ ਦੇ ਰਹੇ ਨੇ ਉਹ, ਦੇਖੋ ਆ
हाँ सर, वो तो मेकअप है,
ਅੱਛਾ।
मेकअप करके काफी एक्सप्रेशन जो है ना चेंज हो जाते हैं।
ਚੇਂਜ ਹੋ ਜਾਂਦੇ ਆ, ਬਿਲਕੁਲ।
हाँ हाँ, बहुत खुश हैं।
ਵੈਸੇ ਖੁਸ਼ ਨੇ।
ਇਹ ਮੈਂ ਜ਼ਿੰਦਗੀ
खुश हो जे खुशी खुशी वाला सवाल मैं इनसे हिंदी में पूछूंगा।
ਯੈਸ।
ਹਿੰਦੀ में पूछ डालो भी,
ਅਰੇ।
पूछना पड़ेगा मेरे को।
पूछ डालो,
हाँ, पूछ डालो।
पूछ डालो,
पूछ लो,
पूछ डालो।
ਹਾਂਜੀ।
ਗੱਲ ਤੁਹਾਡੀ ਨਹੀਂ ਪੂਰੀ ਹੋਈ ਹੈ, ਲਿਓ ਉਧਰ ਕਿਵੇਂ ਜਾ ਬੜਾ।
ਸੰਗੋ ਨਾ।
ਅੱਛਾ ਕੀ ਯਾਰ, ਮੇਰਾ ਸਵਾਲ ਬਸ ਇੰਨਾ ਹੀ ਸੀ, ਹੋਰ ਕੀ ਚਾਹੀਦਾ ਯਾਰ?
ਤੁਸੀਂ ਤਾਂ ਵਿੱਚ ਹੀ ਗੱਲ ਹੀ ਨਹੀਂ ਦੱਸੀ, ਗੱਲ ਇੱਕ ਬਸ ਵੀ ਕਾਲਜ ਗਏ, ਕਾਲਜ ਆ ਗਏ, ਬਸ that's all. ਨਾ ਸੀਟੀ ਵੱਜੀ, ਨਾ ਵਜਾਈ, ਨਾ ਬਹੂ ਤੋਰੀ, ਨਾ ਬਹੂ ਤੋਰੀ, ਨਾ ਜੰਨ ਚੜਾਈ।
ਹਾਂ, ਬਸ ਤੁਸੀਂ ਭਾਈ ਸਾਹਿਬ ਤੁਸੀਂ ਸਮਝੋ, ਉਹ ਘਰ ਵਾਲੀ ਤੋਂ ਡਰਦੇ ਨੇ। ਉਹ ਤੁਸੀਂ ਕਾਹਨੂੰ ਗੜੇ ਮੁਰਦੇ ਖਾੜੀ ਜਾਂਦੇ ਹੋ, ਘਰੇ ਛਿੱਤਰ ਪੈਣਗੇ ਅਗਲੇ ਦੇ।
ਇਹ ਤਾਂ ਗੱਲ ਘਰ ਵਾਲੀ ਤੋਂ ਤਾਂ ਵੱਡੇ ਵੱਡੇ ਜਿੰਨ ਡਰਦੇ ਨੇ।
ਹਾਂ,
ਨਹੀਂ ਨਹੀਂ ਨਹੀਂ, ਮੈਂ
ਨਹੀਂ ਨਹੀਂ, ਇਹਨਾਂ ਦਾ ਬਹੁਤ ਸਤਿਕਾਰ ਹੈ ਐਸੀ ਗੱਲ।
ਮਤਲਬ ਆਪਾਂ ਸਾਰੇ ਜਿੰਨ।
ਹਾਂ, ਜਿੰਨ ਹੁੰਦੇ ਭਾਜੀ। ਵੈਸੇ ਇੱਕ ਹੋਰ ਗੱਲ ਹੈ, ਮਾਲਵੇ ਦੇ ਵਿੱਚ ਨਾ ਜਿੰਨਾ ਚਿਰ ਜਨਾਨੀ ਬੋਲੇ ਨਾ, ਬਾਈ ਜਨਾਨੀ ਤਾਂ ਸਾਰੀਆਂ ਹੀ ਬੋਲਦੀਆਂ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ ਹਾਂ,
ਜਿਹੜੀ ਪੜ੍ਹੀ ਲਿਖੀ ਜਨਾਨੀ ਬਹੁਤ ਸੋਹਣੀ ਜਨਾਨੀ ਹੁੰਦੀ ਨਾ, ਜਦੋਂ ਬੋਲਦੀ ਨਾ ਲੁੱਤਰ ਲੁੱਤਰ ਕਰਕੇ, ਫਿਰ ਉਦੋਂ ਐਂ ਜੀ ਕਰਦਾ ਵੀ ਜੀਭ ਕਿਉਂ ਲਾਤੀ ਰੱਬਾ ਇਹਦੇ, ਵੀ ਜੀਭ ਨਾ ਹੀ ਲਾਉਂਦਾ ਇਹਦੇ, ਠੀਕ ਹੈ ਨਾ।
ਤੁਹਾਡਾ ਐਕਸਪੀਰੀਅੰਸ ਮੈਨੂੰ ਲੱਗਦਾ ਬਾਹਲਾ ਜ਼ਿਆਦਾ ਲੱਗਦਾ ਸਾਡੇ ਨਾਲੋਂ।
ਬਹੁਤ ਜ਼ਿਆਦਾ ਮੈਂ ਪੀੜਤ ਹਾਂ ਭਾਜੀ, ਮੈਂ ਬਹੁਤ ਪੀੜਤ ਹਾਂ।
ਹੈਂ?
ਅੱਛਾ, ਇਹਨਾਂ ਦੀ ਵਾਈਫ
ਹਾਂ,
ਹਾਂ, ਬਿਲਕੁਲ।
ਇੰਨਾ ਤੰਗ ਨਹੀਂ ਕਰਨਾ ਅਸੀਂ, ਫਿਰ ਯੂਨੀਅਨ ਬਣਾ ਲੈਣੀ ਹੈ, ਜਿੰਦਾਬਾਦ ਮੁਰਦਾਬਾਦ
ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਕਰ ਦੇਣੀ ਹੈ ਦਰਵਾਜ਼ੇ ਮੂਹਰੇ।
ਅੱਛਾ ਜੀ, ਵਾਈਫ ਜੀ ਬਹੁਤ ਸੋਹਣੀ ਫਿਲਮ ਸੀ, ਹਨਾ?
ਆਪਾਂ hey siri ve siri ਦੀ ਗੱਲ ਕਰਦੇ
ਹਾਂ, ਉਹਦੀ ਮੈਂ ਗੱਲ ਹੋਰ ਹੈ ਮੇਰੀ, ਉਹ ਤਾਂ ਆਪਾਂ ਚੱਕ ਇੱਕ ਉਹ ਚੱਕ ਲਿਆ, ਪੰਜ ਚੱਕ ਲਿਆ ਆਪਾਂ ਇੱਕ।
ਹਾਂ।
ਇਹ ਫਿਲਮ ਵੀ ਬਹੁਤ ਵਧੀਆ ਹੈ ਨਾ।
ਹਾਂਜੀ।
ਕਨਸੈਪਟ ਜਿਹੜਾ ਸੀਗਾ ਫਿਲਮ ਦਾ, ਵੈਸੇ ਨਾ ਪਿੰਡਾਂ ਦੇ ਵਿੱਚ ਨਾ ਸੀਰੀ ਕਾਲੇ ਹੁੰਦੇ ਨੇ,
ਹਾਂ। ਹੂੰ
ਆਪਾਂ ਉਹ ਇਦਾਂ ਦੀ ਗੱਲ ਨਹੀਂ ਕਰਨੀ ਆਪਾਂ, ਉਹਨਾਂ ਦੇ ਪੱਕੇ ਰੰਗ ਹੁੰਦੇ ਨੇ, ਪਰ ਤੁਹਾਡਾ ਸੀਰੀ ਗੋਰਾ ਹੈ ਨਾ?
ਹੂੰ ਹਾਂ, ਨਹੀਂ ਹੈਗਾ ਗੋਰਾ, ਇਹ ਤਾਂ ਕੁਦਰਤੀ ਪੋਸਟਰ ਤੇ ਗੋਰਾ ਆ ਗਿਆ, ਉਹ ਤਾਂ ਪੁੱਠੇ ਤਵੇ ਵਰਗਾ ਹੀ ਹੈ।
ਗੋਰਾ ਹੀ ਹੈ। ਨਹੀਂ, ਫਿਲਮ 'ਚ ਵੀ ਗੋਰਾ ਹਾਂ, ਕਿਉਂਕਿ
ਹਾਂ ਹਾਂ, ਉਹ ਨਹੀਂ, ਉਹ ਪੋਸਟਰ ਤੇ ਕਿਤੇ ਥੋੜਾ ਜਿਹਾ ਹੁੰਦੇ ਨੇ ਨਾ ਪਿੱਛੇ ਕੱਚੀ ਕਰ ਦਿੰਦੇ ਨੇ।
ਬੁਰਸ਼ ਬੁਰਸ਼ ਬਰਸ਼ ਮਾਰ ਕੇ ਕੀਤੇ ਨੇ।
ਹਾਂ, ਇਹਦਾ ਕੁਦਰਤੀ ਦਿਖਾਉਣਾ, ਲਾਈਟ ਵੱਧ ਲੱਗ ਗਈ ਹੋਣੀ ਕਿਤੇ ਖਾਧੀ ਪੀਤੀ ਚ।
अच्छा, आपसे सवाल पूछ रहा हूं मैं
जी।
यार, मजाक ना उड़ाओ यार, आपसे मैं क्वेश्चन पूछ रहा हूँ।
ਨਹੀਂ ਨਹੀਂ ਨਹੀਂ, ਤੁਸੀਂ ਪੁੱਛੋ।
ਅੱਛਾ, ਸਵਾਲ ਵੀ ਸਮਝ ਆ ਗਿਆ ਸੀ ਉਹਨਾਂ ਨੂੰ, ਸਵਾਲ ਵੀ ਸਮਝ ਆ
मुझे
ਹੁਣ ਕੁਐਸਚਨ 'ਚ ਵੀ ਪ੍ਰੋਬਲਮ ਹੈ, ਕੁਐਸਚਨ 'ਚ ਵੀ ਪ੍ਰੋਬਲਮ ਹੈ।
ਗਿਆ। ਹਾਂ, ਨਹੀਂ ਨਹੀਂ, ਸਵਾਲ ਠੀਕ ਸੀਗਾ।
सवाल ठीक था।
ਪੁੱਛ ਯਾਰ।
अच्छा, आपसे मैं ये पूछना चाहता हूँ, सीरी पता था आपको भी सीरी क्या होता है?
हाँ जी। नहीं, जब तक इनसे मैंने सुना नहीं, मुझे पता नहीं था सीरी क्या होता है।
ਕਿਉਂਕਿ ਜਿਹੜੀਆਂ ਮਾਡਰਨ ਲੇਡੀਜ਼ ਨਾ, ਉਹ ਤਾਂ ਕੋਈ ਮੇਡ ਰੱਖ ਲਓ ਹਨਾ, ਨੌਕਰ ਲਿਆ, ਉਹਨਾਂ ਨੂੰ ਤਾਂ ਇਹੀ ਪਤਾ ਹੁੰਦਾ ਨਾ।
हम्म।
ਨਹੀਂ, ਹਜੇ ਵੀ ਮੈਂ ਕਲੀਅਰ ਕਰਦਾ, ਸੀਰੀ ਨੌਕਰ ਨਹੀਂ ਹੁੰਦਾ ਸੀ। ਫਿਲਮ 'ਚ ਉਹ ਕਨਵਿੰਸ ਕਰਨ ਕਰਕੇ ਕਹਿ ਰਿਹਾ ਕਿ ਮੈਂ ਸਰਵੈਂਟ
ਨਹੀਂ ਜੀ, ਨੌਕਰ ਨਹੀਂ ਹੁੰਦਾ। ਹਾਂ ਹਾਂ,
ਮੇਰਾ ਕੈਰੈਕਟਰ।
ਦੇ ਨਾਂ ਤੇ ਉਹਨੂੰ ਕਨਵਿੰਸ ਕਰ ਰਿਹਾ,
ਕਰੈਕਟ।
हम्म।
ਉਹ ਕਰੈਕਟਰ ਜਿਹੜਾ ਹੈਗਾ ਕਨਵਿੰਸ ਕਰਨ ਕਰਕੇ ਕਹਿ ਰਿਹਾ।
ਹਾਂ।
ਸੀਰੀ ਸਾਡੀ ਜ਼ਿੰਦਗੀ 'ਚ ਪਾਰਟਨਰ ਹੈ, ਨੌਕਰ ਨਹੀਂ ਹੈਗਾ।
ਬਹੁਤ ਵੱਡਾ, ਬਹੁਤ ਵੱਡਾ।
ਮੇਰੀ ਜ਼ਿੰਦਗੀ 'ਚ ਤਾਂ ਹੈਗਾ, ਮੇਰੀ ਜ਼ਿੰਦਗੀ 'ਚ ਤਾਂ 5 5 6 6 ਪਾਰਟਨਰ ਨੇ।
ਮੇਰੀ ਜ਼ਿੰਦਗੀ 'ਚ ਹੈਗਾ, ਮੇਰੇ ਘਰੇ ਰਲੇ ਹੋਏ ਨੇ, ਹੁਣ ਤੱਕ ਕੰਮ ਕਰਦੇ ਆ ਰਹੇ ਨੇ, ਉਹਨਾਂ ਦੇ ਬੱਚੇ ਪੜ੍ਹ ਰਹੇ ਨੇ।
ਹਾਂ ਹਾਂ, ਸਾਡੇ ਤਾਂ 35 35 ਸਾਲ ਦੀ ਪਾਰਟਨਰਸ਼ਿਪ ਹੈ।
ਹਾਂ ਬਿਲਕੁਲ, ਕੋਈ ਸ਼ੱਕ ਵਾਲੀ ਗੱਲ ਨਹੀਂ। ਰੋਟੀ ਪਾਣੀ ਦੀ ਚੱਲਦਾ ਸੀ ਵਿਚਾਰਿਆਂ ਦਾ ਜੁਗਾੜ। ਅੱਜ ਵੀ ਚਲੋ ਬੱਚੇ ਪੜ੍ਹ ਗਏ ਹੋਣੇ, ਬਹੁਤ ਵਧੀਆ ਗੱਲ।
ਹਾਂ
ਅਵਤਾਰ, ਜਦੋਂ ਕਨਸੈਪਟ ਆਪਾਂ ਬਣਾਉਨੇ ਆ ਨਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਕਨਸੈਪਟ ਲੋਕਾਂ 'ਚ ਅਪੀਲ ਵੀ ਕਰੇ, ਹਨਾ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ।
ਇਹ ਮਨ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ।
ਹਾਂ,
ਇਹ ਫਿਰ ਦਿਮਾਗ 'ਚ ਕਿਵੇਂ ਹੈ ਵੀ ਯਾਰ ਇਹ ਕਰੈਕਟਰ ਹੈ ਪਿੰਡ ਦਾ ਇੱਕ, ਹਨਾ, ਜਿਹਨੂੰ ਕੋਈ ਪੁੱਛਦੇ ਨਹੀਂ ਵਿਚਾਰੇ ਨੂੰ, ਹਨਾ। ਇਹ ਤੋਂ ਸਾਰੀ ਉਮਰ ਆਪਾਂ ਡੰਗਰ ਵੱਛਾ ਵੀ ਕਰਾਈ ਜਾਂਦੇ ਆ, ਇਹ ਤੋਂ ਕੂੜਾ ਵੀ ਚੁਕਾਈ ਜਾਂਦੇ ਆ, ਪਾਥੀਆਂ ਵੀ ਪਥਵਾਈ ਜਾਂਦੇ ਆ, ਇਹ ਗਰੀਬ ਦੇ ਗਰੀਬ ਨੇ, ਇਹ ਥੱਲੇ ਬਹਿ ਕੇ ਚਾਹ ਪੀਂਦੇ ਨੇ, ਠੀਕ ਹੈ ਨਾ।
ਨਹੀਂ ਨਹੀਂ ਨਹੀਂ, ਐਦਾਂ ਨਹੀਂ ਹੈਗਾ।
ਨਹੀਂ ਨਹੀਂ, ਮੇਰੇ ਪਿੰਡਾਂ 'ਚ ਹੈਗਾ, ਮੈਂ ਮਾਨਸਾ ਦਾ ਹੈਗਾ, ਠੀਕ ਹੈ ਨਾ।
ਹਾਂ ਹਾਂ,
ਮਾਨਸਾ ਕੋਲੇ ਪਿੰਡ ਮੇਰਾ ਫਤਿਹਪੁਰ ਘੁਰਕਣੀ ਹੈ।
ਉਹ ਕੁਛ ਕੁ ਲੋਕ ਵੈਸੇ ਆਪਦੀ ਜਿਹੜੇ ਹਿੰਮਤ ਨਾ ਹੋਣ ਕਰਕੇ ਹੋ ਸਕਦਾ, ਬਟ ਮੋਸਟਲੀ ਜਿਹੜੇ ਹਿੰਮਤੀ ਬੰਦੇ ਹੁੰਦੇ ਨੇ ਨਾ ਹਨਾ, ਉਹ ਉਹਨਾਂ ਦੀਆਂ ਅਗਲੀਆਂ ਜਨਰੇਸ਼ਨ ਬਹੁਤ ਸੋਹਣਾ ਕੰਮ ਕਰ ਰਹੀਆਂ ਨੇ।
ਹਾਂ
ਹੁਣ ਉਹ ਜਿਹੜੇ ਸਾਡੇ ਸੀਰੀ ਸੀਗੇ, ਅੱਜ ਉਹ ਠੇਕੇ ਤੇ ਜ਼ਮੀਨਾਂ ਲੈਂਦੇ ਨੇ, ਠੇਕੇ ਤੇ ਜ਼ਮੀਨ ਲੈ ਕੇ ਐਗਰੀਕਲਚਰ ਕਰਦੇ ਨੇ।
ਹਾਂ, ਬਿਲਕੁਲ
ਉਹ ਡਿਵੈਲਪਮੈਂਟ ਹੀ ਹੈ ਨਾ, ਉਹ ਬਰਾਬਰ ਖੜੇ ਨੇ ਸਾਡੇ, ਕੋਈ ਇਸ਼ੂ ਨਹੀਂ ਹੈਗਾ, ਉਹ ਉੱਦਾਂ ਦੀ ਗੱਲ ਨਹੀਂ ਹੈਗੀ ਵੀ ਉਹ ਹੈਗਾ। ਹਾਂ, ਜਿਹੜਾ ਅਪੀਲ ਕਰਨ ਵਾਲੀ ਗੱਲ ਹੈ, ਮੈਂ ਇਹ ਸੋਚਦਾ ਵੀ ਜਿਹੜੀ ਚੀਜ਼ ਜੇ ਮੈਂ ਆਮ ਲੋਕਾਂ ਚੋਂ ਹੀ ਹਾਂ, ਤੁਹਾਡੇ ਵਿੱਚੋਂ ਹੀ ਆ, ਆਡੀਅੰਸ ਚੋਂ ਹੀ ਆਉਂਦੇ ਆ, ਪਿੰਡਾਂ ਚੋਂ ਆਉਂਦੇ ਆ, ਖੇਤੀ ਕਰਦੇ ਆ, ਲੋਕਾਂ 'ਚ ਹੀ ਵਿਚਰਦੇ ਆ, ਜਦੋਂ ਮੈਨੂੰ ਚੀਜ਼ ਕੋਈ ਅਪੀਲ ਕਰ ਰਹੀ ਹੈ, ਮੈਨੂੰ ਲੱਗਦਾ ਹੈ, ਮੈਂ ਉਹ ਫੀਲ ਕਰਦਾ ਵੀ ਉਹ ਜਦੋਂ ਮੈਂ ਉਹਨੂੰ ਬਣਾਉਂਗਾ ਲੋਕਾਂ ਨੂੰ ਵੀ ਅਪੀਲ ਕਰੂਗੀ।
ਬਿਲਕੁਲ। ਹੂੰ ਹੂੰ
ਜਦੋਂ ਇਹ ਮੁੱਦਾ ਮੇਰੇ ਸਾਹਮਣੇ ਆਇਆ, ਮੈਨੂੰ ਬਹੁਤ ਜ਼ਿਆਦਾ ਅਪੀਲ ਕੀਤਾ। ਮੈਂ ਦੋ ਚਾਰ ਨੂੰ ਹੋਰ ਨੂੰ ਵੀ ਦਿਖਾਇਆ ਹਨਾ, ਉਹਦੇ ਡੱਬੀਆਂ ਵਾਲਾ ਪਰਨਾ ਬੰਨਿਆ ਹੋਇਆ ਸੀਗਾ, ਐ ਮੁੱਛਾਂ ਸੀਗੀਆਂ ਬੰਦੇ ਦੀਆਂ ਪੂਰੀਆਂ ਖੜੀਆਂ ਕੀਤੀਆਂ ਹੋਈਆਂ, ਮੇਰੀਆਂ ਦੋਨੇ ਖੜੀਆਂ ਹੈ ਨਹੀਂ ਖੈਰ ਹਨਾ, ਪੂਰੀਆਂ ਪਤਲੀਆਂ ਪਤਲੀਆਂ ਮੁੱਛਾਂ ਨੇ ਖੜੀਆਂ ਕੀਤੀਆਂ ਹੋਈਆਂ, ਥੋੜੀ ਜਿਹੜੀ ਹੈਗੀ ਹੈ ਅੱਧੀ ਚਿੱਟੀ ਅੱਧੀ ਕਾਲੀ ਦਾੜੀ ਸੀਗੀ, ਉਮਰ ਹੋਊ ਉਹਦੀ 55 60 ਸਾਲ, ਏਅਰਪੋਰਟ ਤੇ ਬੈਗ ਚੱਕੀ ਖੜਾ ਸੀਗਾ ਹਨਾ।
ਇਹ ਹੂੰ ਅੱਛਾ,
ਉਹਦੀ ਜਦੋਂ ਵੀਡੀਓ ਆਈ ਸੀਗੀ ਹਨਾ, ਉਹ ਵੀਡੀਓ 'ਚ ਚੱਲ ਰਹੀ ਹੈ, ਨਿਊਜ਼ ਚੱਲ ਰਹੀ ਹੈ ਵੀ ਇੱਕ ਜੱਟ ਨੇ ਆਪਣੇ ਸੀਰੀ ਨੂੰ ਆਸਟ੍ਰੇਲੀਆ ਬੁਲਾਇਆ, ਉਹ ਮੈਨੂੰ ਬਹੁਤ ਅਪੀਲ ਕੀਤੀ।
ਇਹ ਹੈ। ਹਾਂ, ਆਸਟ੍ਰੇਲੀਆ ਵਾਲਾ।
ਜਿਹੜੀ ਚੀਜ਼ ਮੈਨੂੰ ਅਪੀਲ ਕੀਤੀ, ਮੈਂ ਫੀਲ ਕਰਦਾ ਵੀ ਉਹ ਮੁੱਦਾ ਹੋਣਾ ਚਾਹੀਦਾ। ਉਹ ਮੈਨੂੰ ਲੱਗਿਆ ਵੀ ਲੋਕਾਂ ਨੂੰ ਵੀ, ਜਿਹੜੇ ਮੇਰੇ ਵਰਗੇ ਹੀ ਨੇ ਸਾਰੇ, ਹੈ ਨਾ, ਵੀ ਉਹ ਉਹਨਾਂ ਨੂੰ ਵੀ ਅਪੀਲ ਕਰੂਗੀ।
ਹਾਂ ਹਾਂ, ਬਿਲਕੁਲ।
ਜੇ ਉਹ ਮੈਨੂੰ ਅਪੀਲ ਕੀਤੀ ਤਾਂ ਮੈਂ ਸਮਝ ਲਿਆ ਵੀ ਉਹਨਾਂ ਨੂੰ ਵੀ ਅਪੀਲ ਕਰੂਗੀ। ਹੁਣ ਇਹ ਪਰਮਾਤਮਾ ਦੱਸੂ, 22 ਤਰੀਕ ਦੱਸੂ ਵੀ ਉਹਨਾਂ ਨੂੰ ਅਪੀਲ ਕੀਤੀ ਜਾਂ ਨਹੀਂ।
ਨਹੀਂ ਨਹੀਂ, ਬਾਈ ਵਧੀਆ ਦੱਸੂਗੀ, ਐਸੀ ਗੱਲ ਨਹੀਂ।
ਹਾਂ
ਜਦੋਂ ਆਪਾਂ ਚੀਜ਼ ਵਧੀਆ ਬਣਾਉਣੇ ਨਾ, ਤਾਂ ਫਿਰ ਰਿਜ਼ਲਟ ਵੀ ਉਹਦੇ ਪੋਜ਼ਿਟਿਵ ਹੀ ਆਉਂਦੇ ਨੇ।
ਹਾਂ
ਤੇ ਫਿਰ ਆਉਂਦੀ ਹੈ ਕਲਾਕਾਰਾਂ ਦੀ ਚੋਣ, ਸਭ ਤੋਂ ਵੱਡੀ ਗੱਲ ਹੈ।
ਹਾਂਜੀ।
ਤੇ ਫਿਰ ਆਰੀਆ ਵੀਰ, ਇਹਨੇ ਕਿਹਨੇ ਸੁਜੈਸਟ ਕਰਿਆ ਕਿ ਦਿਮਾਗ 'ਚ ਸੀਗਾ ਵੀ ਬਾਈ ਨੂੰ ਲੈਣਾ ਜਾਂ ਇਹਨਾਂ ਨੂੰ ਲੈਣਾ?
ਨਹੀਂ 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 ਨਾ, ਮੈਂ ਉਹ ਨਹੀਂ ਕਰਦਾ। ਇਹ ਸਭ ਤੋਂ ਪਹਿਲਾਂ ਤਾਂ ਇਹ ਨਹੀਂ ਪਤਾ ਸੀਗਾ ਵੀ ਇਹਦਾ ਪ੍ਰੋਡਿਊਸਰ ਕੌਣ ਹੋਊਗਾ।
ਹਾਂ।
ਆਪਾਂ ਬੈਠੇ, ਆਪਾਂ ਟਕਾਈ ਨਾਲ ਇੱਕ ਕਨਸੈਪਟ ਬਣਾ ਲਿਆ। ਮੇਰੀ ਪ੍ਰੋਡਿਊਸਰ ਦੇ ਨਾਲ ਗੱਲ ਹੋਈ, ਉਹਨਾਂ ਨੂੰ ਇਹ ਕੰਟੈਂਟ ਬਹੁਤ ਪਸੰਦ ਆਇਆ, ਹਨਾ, ਬਹੁਤ ਪਸੰਦ ਆਇਆ। ਉਹਨਾਂ ਨੇ ਪਹਿਲੀ ਸੱਟੇ ਉਹਨਾਂ ਨੇ ਕਿਹਾ ਵੀ ਇਸ ਕਰੈਕਟਰ ਵਾਸਤੇ ਆਰੀਆ ਸੂਟ ਕਰਦਾ। ਮੈਂ ਕਿਹਾ ਜੀ ਬਿਲਕੁਲ ਕਰਦਾ ਹੈ, ਹਨਾ।
ਹੂੰ।
ਕਹਿੰਦੇ ਵੀ ਅਸੀਂ ਪੰਜਾਬ ਤੋਂ ਬਾਹਰ ਹਾਂ, ਸੀਰੀ ਤੇ ਸੀਰਨ ਬਾਰੇ ਵੀ ਤੁਸੀਂ, ਮੈਂ ਉਹਨਾਂ ਨੂੰ ਸੁਜੈਸਟ ਕੀਤਾ, ਉਹਨਾਂ ਨੂੰ ਵੀਡੀਓਜ਼ ਭੇਜੇ ਉਹਨਾਂ ਦੇ, ਉਹ ਫਟਕ ਦੇ ਫਿੱਟ ਆ ਗਿਆ।
ਹਾਂ। ਹੂੰ
ਉਸ ਤੋਂ ਬਾਅਦ ਰਹਿ ਗਈ ਗੱਲ ਸ਼ਵੇਤਾ ਦੀ। ਸ਼ਵੇਤਾ ਤੇ ਮੈਨੂੰ ਇੱਕ ਕਰੈਕਟਰ ਚਾਹੀਦਾ ਸੀਗਾ ਜਿਹੜਾ ਮਤਲਬ ਫੀਲ ਇਹ ਕਰਾ ਸਕੇ, ਹਨਾ, ਵੀ ਜਿਹਨੂੰ ਪੰਜਾਬੀ ਬਾਰੇ ਥੋੜਾ ਜਿਹਾ, ਪੰਜਾਬੀ ਕਲਚਰ ਬਾਰੇ ਘੱਟ ਇਨਫੋਰਮੇਸ਼ਨ ਹੋਵੇ, ਹਨਾ।
ਹੂੰ, ਬਿਲਕੁਲ।
ਉਹ ਸ਼ਵੇਤਾ ਨੂੰ ਉਸ ਚੀਜ਼ ਤੋਂ ਮੈਨੂੰ ਲੱਗਿਆ ਮਿਲ ਕੇ ਵੀ ਇਹਨਾਂ ਨੂੰ ਉਸ ਚੀਜ਼ ਬਾਰੇ ਘੱਟ ਇਨਫੋਰਮੇਸ਼ਨ ਆ ਔਰ ਲੋਕ ਵੀ ਇਸ ਚੀਜ਼ ਨੂੰ ਐਕਸੈਪਟ ਕਰਨਗੇ, ਕਿਉਂਕਿ ਜੇ ਮੈਂ ਹੁਣ ਕੋਈ ਮੇਰੀ ਫੋਟੋ ਲਾਈ ਹੋਵੇ ਔਰ ਬੰਦਾ ਕਹਿੰਦੇ ਵੀ ਇਹਨੂੰ ਭਾਈ ਇਹ ਬੰਦੇ ਨੂੰ ਪੰਜਾਬੀ ਘੱਟ ਆਉਂਦੀ ਹੈ, ਇਹਨੂੰ ਪੰਜਾਬੀ ਕਲਚਰ ਬਾਰੇ ਘੱਟ ਇਨਫੋਰਮੇਸ਼ਨ, ਅਗਲਾ ਕਿਸੇ ਨੇ ਮੰਨਣਾ ਨਹੀਂ ਹੈਗਾ। ਇਹਨਾਂ ਦੀ ਫੋਟੋ ਲਾਈ ਹੋਈ, ਇਹਨੂੰ ਪਤਾ ਲੱਗਦਾ ਸੋਫਿਸਟੀਕੇਟਡ ਨੇ, ਸ਼ਹਿਰ ਦੇ ਨੇ, ਸ਼ਹਿਰ 'ਚ ਰਹਿਣ ਵਾਲੇ ਨੇ, ਬੰਬੇ 'ਚ ਰਹਿਣ ਵਾਲੇ ਨੇ, ਹਨਾ।
ਹੂੰ।
ਇਹਨਾਂ ਤੋਂ ਪਤਾ ਲੱਗਦਾ ਵੀ ਇਹਨਾਂ ਪੰਜਾਬ ਨਾਲ ਜ਼ਿਆਦਾ ਕਿਤੇ ਉਹ ਨਹੀਂ ਰਿਲੇਸ਼ਨ ਨਹੀਂ ਰਿਹਾ ਹੋਣਾ। ਉਹ ਮੈਨੂੰ ਕਲੀਅਰ ਸੀਗਾ। ਉਹ ਜਦੋਂ ਕੀਤਾ, ਮੈਂ ਸਿਰਫ ਇਹਨਾਂ ਦੀ ਪਰਫਾਰਮੈਂਸ ਚੈੱਕ ਕੀਤੀ, ਮੈਂ ਲਿੰਕ ਚੈੱਕ ਕੀਤੇ, ਇਹਨਾਂ ਦੀਆਂ ਇੱਕ ਦੋ ਫਿਲਮਾਂ ਦੇਖੀਆਂ ਟਕ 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 ਕਰਕੇ। ਮੈਂ ਕਿਹਾ ਜੀ ਓਕੇ ਹੈ। ਮੈਂ ਕਿਹਾ ਵੀ ਮੇਰੇ ਕਨੀ ਤਾਂ ਓਕੇ, ਹੁਣ ਇਹਨਾਂ ਤੋਂ ਇੱਕ ਕਰਾ ਲਓ ਵੀ ਪੰਜਾਬ ਵਾਲੇ ਇੱਕ ਦੇਸੀ ਜੱਟ ਨਾਲ ਕੰਮ ਕਰਨਾ ਕਿ ਨਹੀਂ ਕਰਨਾ, ਹਨਾ।
ਹਾਂ, ਬਿਲਕੁਲ।
ਮੈਂ ਇਹਨਾਂ ਦੇ ਫਾਦਰ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਕੰਟੈਂਟ ਸੁਣਾਇਆ, ਕਿਉਂਕਿ ਉਹ ਬਹੁਤ ਤੋਪ ਨੇ ਹਿੰਦੀ ਫਿਲਮ ਇੰਡਸਟਰੀ ਦੇ।
ਹੂੰ। ਉਹ ਤਾਂ
ਮੈਂ ਕੌਨਸ਼ੀਅਸ ਸੀਗਾ, ਇਹਨਾਂ ਨੂੰ ਪਤਾ ਹੈ ਨਾ, ਮੈਂ ਸੁਣਾਉਣ ਲੱਗਿਆ ਹੈਂ।
ਵੀ ਸ਼ਾਇਦ ਮੇਰੀ ਗੱਲ ਨਾ ਸੁਣਨ।
ਜਦੋਂ ਉਹਨਾਂ ਨੇ ਸੁਣੀ, ਜਦੋਂ ਉਹਨਾਂ ਨੇ ਮੈਨੂੰ ਰਿਐਕਟ ਕੀਤਾ ਨਾ ਸੁਣਨ ਤੋਂ ਬਾਅਦ, ਵੈਰੀ ਗੁੱਡ।
ਹਾਂ ਹਾਂ,
ਜਦੋਂ ਉਹਨਾਂ ਨੇ ਖੜੇ ਹੋ ਕੇ ਜਦੋਂ ਮੈਨੂੰ ਉਹ ਕਿਹਾ, ਕਹਿੰਦਾ ਬਹੁਤ ਘੈਂਟ ਬਣਾ, ਮੈਂ ਸਮਝ ਗਿਆ ਵੀ ਹੁਣ ਆਪਣਾ ਸਿੱਕਾ ਚੱਲ ਗਿਆ, ਪਾਸ ਹੋ ਗਿਆ ਕੰਮ।
ਚੱਲ ਗਿਆ, ਬਿਲਕੁਲ ਬਿਲਕੁਲ। ਆਪਕਾ ਤਜਰਬਾ ਕੈਸੇ ਰਹਾ? ਮੈਨੂੰ ਟਕਾ ਟਕਾ ਕੇ ਹਿੰਦੀ ਬੋਲਣੀ ਪੈਂਦੀ ਹੈ, ਮੈਂ ਸਾਰੇ ਹੱਸ ਪਾਉਂਦੇ ਨਾ,
क्या चीज?
आपका तजुर्बा कैसा
ਫਿਰ ਉਹ ਸਾਰੇ ਹੱਸਦੇ।
ਇਹਨਾਂ ਦਾ ਨਾ ਜਿੰਮ ਲਾਉਣ ਵਾਲੇ ਬੰਦੇ ਨੂੰ ਨਾ ਜਦੋਂ ਲੈਗਸ ਲਾਉਂਦਾ ਨਾ, ਉਹ ਜ਼ੋਰ ਨਹੀਂ ਲਾਉਂਦਾ ਜਿੰਨਾ ਹਿੰਦੀ ਲਾਉਣ ਤੇ ਜ਼ੋਰ ਲੱਗ ਰਿਹਾ।
ਹਾਂ, ਬਟ ਹਾਂ, ਉਹ ਹਾਂ, ਮੈਨੂੰ ਫਿਰ
हाँ जी।
ਆਪਕਾ ਤਜਰਬਾ ਕੈਸੇ ਰਹਾ?
What is तजर्बा?
कैसा रहा तजुर्बा आपका?
अच्छा, working on the film, okay.
ਹਾਂ।
बहुत बढ़िया था। जैसे मैंने पहले भी कहा है कि बहुत अच्छे डायरेक्टर हैं, बहुत अच्छे को स्टार्स हैं और मेरी पंजाबी इतनी अच्छी नहीं है, आप जानते हैं, तो मुझे समझाना किस तरह से इमोट करना है पर्टिकुलर डायलॉग बोल के, वो समझाना और उसमें हेल्प करना। एंड ओवरऑल हंसी मजाक का पूरा माहौल था, बहुत मज़ा आया सेट पर। एंड ओवरऑल एक्सपीरियंस ये फिल्म शूट करने में बहुत अच्छा था।
चलो, अगली बार जो फिल्म बनाएंगे ना पंजाबी, तो आपको गांव की लड़की का रोल देंगे, फिर आपसे पाथियां पुथियां भी पथवाएंगे।
जी। Oh wow, what is that?
जो मैं बाद
Sorry, what
पाथियां
से समझा दूंगा मैं।
is it? बात
नहीं, अवतार समझा दे।
वो गांव वाली जो औरतें घर का काम करती हैं, हाँ।
Okay, got it.
हाँ, वो ऐसे ऐसे जो वो
Okay, हाँ, yeah, I've seen थोड़ा बहुत, थोड़ा पता है।
डायरेक्ट टू मैस।
ਮੈਂ ਤੁਹਾਨੂੰ ਦੱਸਾਂ ਨਾ, ਇਹ ਚਾਹੇ ਮੈਂ
ਛੱਡ ਦੇ ਇਹਨੂੰ, ਸਹੀ
<laughs>
ਥੋੜਾ ਜਿਹਾ ਕਰੈਕਟ ਕਰ ਰਿਹਾ, ਇਹ ਚਾਹੇ ਬਹੁਤ ਵੱਡੀ ਫਿਲਮੀ ਫੈਮਿਲੀ ਚੋਂ ਹੈਗੇ ਨੇ, ਬਟ ਬਹੁਤ ਡਾਊਨ
हाँ जी।
ਨਹੀਂ, ਬਿਲਕੁਲ
ਐਕਟਿੰਗ ਵਾਸਤੇ ਹਨਾ, ਇਹਨਾਂ ਤੋਂ ਜਿਵੇਂ ਮਰਜ਼ੀ ਜੋ ਮਰਜ਼ੀ ਕਰਾ ਲਈਏ, ਕੋਈ ਦਿੱਕਤ ਨਹੀਂ ਹੈਗੀ। ਮੈਂ ਕੰਮ ਕਰਕੇ ਦੇਖਿਆ
Oh, thank you.
But ਹਾਂ,
Oh,
ਹਨਾ, ਮਤਲਬ ਆਪਦੇ ਪ੍ਰੋਫੈਸ਼ਨ ਪ੍ਰਤੀ ਬਹੁਤ ਜ਼ਿਆਦਾ ਇਮਾਨਦਾਰ।
ਉਹ ਤਾਂ ਫਿਰ ਵਿਰਾਸਤ 'ਚ ਮਿਲਿਆ ਨਾ ਭਾਜੀ ਇਹਨੂੰ,
thank you, sir.
ਹਾਂ, ਵਿਰਾਸਤੀ ਦਾ।
ਕਿਉਂਕਿ ਇਹਦੇ ਫਾਦਰ ਸਾਹਿਬ ਆਰਗੇਨਾਈਜੇਸ਼ਨ ਨੇ ਇੰਨੀਆਂ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ ਉਹਨਾਂ ਨੇ
ਹਾਂ
Thank you.
industry ਨੂੰ, ਠੀਕ ਹੈ ਨਾ। ਜਦੋਂ ਚੀਜ਼ ਕੋਈ ਵਿਰਾਸਤ 'ਚ ਮਿਲੀ ਹੁੰਦੀ ਹੈ ਨਾ, ਉਹਦੀ ਕਦਰ ਕੋਈ ਕੋਈ ਬੱਚਾ ਕਰਦਾ, ਸਾਰੇ ਬੱਚੇ ਵੀ ਨਹੀਂ ਕਰਦੇ, ਠੀਕ ਹੈ ਨਾ।
ਹਾਂ ਹਾਂ, ਉਹ ਇਹਨਾਂ ਦੇ ਬਲੱਡ 'ਚ ਹੈ।
ਇਸ ਕਰਕੇ
Oh.
ਬਿਲਕੁਲ। ਜਦੋਂ ਮੈਂ ਨਾ ਇੰਟਰਵਿਊ ਕਰਨ ਬਾਰੇ ਮੈਨੂੰ ਸੱਦਾ ਦਿੱਤਾ ਗਿਆ ਨਾ, ਅਸੀਂ ਕਿਸੇ ਵਿਆਹ 'ਚ ਆ ਰਹੇ ਸੀਗੇ।
ਹਾਂ, ਅੱਛਾ,
ਪਹਿਲਾਂ ਮੈਂ ਅਸਲ 'ਚ ਇੱਥੇ ਸੀਰੀ ਬਣ ਕੇ ਆ ਰਿਹਾ ਸੀ, ਬਾਈ ਗੋਡ।
ਅਰੇ ਵਾਹ, ਕਿਉਂ ਨਹੀਂ ਬਣ ਕੇ ਆਇਆ ਫਿਰ?
ਵੈਰੀ ਗੁੱਡ।
ਉਹ ਫਿਰ ਮੇਰੇ ਕੋਲ ਕੱਪੜੇ ਡਰੈਸ, ਮੈਂ ਸਿੱਧਾ ਡਾਇਰੈਕਟ ਟੂ ਮੈਰਿਜ।
ਅੱਜ ਸਾਨੂੰ ਸੀਰੀ ਟੱਕਰਿਆ ਵੀ ਸੀਗਾ ਇੱਕ ਸੱਚੀ ਵਿੱਚ ਹੀ ਦਾ।
ਹਾਂ, ਤੇ ਮੈਂ ਪੂਰਾ ਮਤਲਬ ਪੂਰਾ ਕੁੜਤਾ ਪਜਾਮਾ
ਹਾਂ,
ਹੂੰ,
ਵਧੀਆ ਪਰਨਾ ਤੇ ਥੋੜਾ ਜਿਹਾ ਰੰਗ ਕਾਲਾ ਜਿਹਾ ਕਰਕੇ ਆ ਰਿਹਾ ਸੀ ਮੈਂ।
ਜ਼ਰੂਰੀ ਨਹੀਂ ਹੁੰਦਾ ਸੀਰੀ ਕੇ।
ਕਰਨਾ ਚਾਹੀਦਾ ਸੀ। ਮੈਨੂੰ ਲੱਗਦਾ ਤੁਸੀਂ ਬਹੁਤ ਵਧੀਆ ਕਰਦੇ।
ਨਹੀਂ ਨਹੀਂ, ਪਤਾ ਕੀ ਚੱਕਰ ਹੈ, ਉਹ
ਹਾਂ,
ਤੁਸੀਂ ਐਕਟਰ ਵੀ ਹੋ ਨਾ?
ਹਾਂਜੀ ਹਾਂਜੀ।
ਹਾਂ, ਮੈਨੂੰ ਪੂਰਾ ਫੀਲ ਲੱਗਦਾ, ਬਹੁਤ ਵਧੀਆ ਲੱਗ ਰਿਹਾ।
ਨਹੀਂ, ਮੈਂ ਕਰਦਾ ਜੀ ਮਾੜਾ ਥੋੜਾ ਬਹੁਤ ਕਰਦਾ ਰਹਿੰਦਾ।
ਹਾਂ,
ਸੀਰੀ, ਤੁਸੀਂ ਆਪਣੀ ਇਹ ਗਲਤ ਧਾਰਨਾ ਹੈ ਵੀ ਸੀਰੀ ਸਾਰੇ ਕਾਲੇ ਹੀ ਹੁੰਦੇ ਨੇ, ਉਹ ਕੁਦਰਤੀ ਹੋ ਗਿਆ ਉਹ ਤੁਹਾਡੇ ਪਿੰਡ ਵਾਲਾ
ਸਾਡੇ ਪਿੰਡ ਸਾਰੇ ਕਾਲੇ ਸੀ, ਪਤਾ ਨਹੀਂ ਉਹ ਮਾਹੌਲ ਹੀ ਇਹੋ ਜਿਹਾ ਸੀਗਾ
ਜਾਂ ਮੰਮੀ
ਹੈ ਨਾ।
ਵੀ ਸਾਡੇ ਪਿੰਡ ਧੁੱਪ ਬਾਹਲੀ ਪੈਂਦੀ ਸੀ ਜਦੋਂ ਉਹ
ਪਾਪਾ ਹੈ ਹੋਏ ਸੀ।
ਹਾਂ, ਤੁਹਾਡਾ ਪਿੰਡ ਐਕਚੁਅਲੀ ਉਹ ਮਾਨਸਾ ਵਾਲੇ ਕੋਲੇ ਹੈ ਨਾ ਤੁਹਾਡਾ ਪਿੰਡ, ਤੁਸੀਂ ਸੂਰਜ ਦੇ ਥੋੜਾ ਜਿਹਾ ਨੇੜੇ ਹੋ, ਸੂਰਜ ਦੇ ਨਜ਼ਦੀਕ ਹੋਣ ਕਰਕੇ ਪੈਂਦੀ ਹੈ ਧੁੱਪ ਜ਼ਿਆਦਾ ਪੈਂਦੀ ਹੈ।
ਰੜੇ ਜਵਾਕ। ਹਾਂ ਹਾਂ, ਉਹ ਜਿੰਨੇ ਇੱਕ ਹੋਰ ਵੀ ਗੱਲ ਆ ਅਵਤਾਰ, ਜਿੰਨੇ ਜਵਾਕ ਵੀ ਪੈਦਾ ਹੁੰਦੇ ਸੀ,
ਸਰ ਵਾਹ ਸਰ, ਕਿਆ ਜੀਓਗ੍ਰਾਫਿਕਲ ਰੀਜ਼ਨ ਤੁਸੀਂ ਲੱਭਿਆ ਹੈ, ਹੈ ਹੈ ਪੂਰਾ
ਆਹਾ
ਉਹ ਕਹਿੰਦੇ ਸਾਡੇ ਧੁੱਪ ਜ਼ਿਆਦਾ ਪੈਂਦੀ
ਵੀ ਸੂਰਜ ਦੇ ਨੇੜੇ
ਭੂਗੋਲ
ਹੈ।
ਨਹੀਂ, ਫਿਰ ਇਸ ਹਿਸਾਬ ਨਾਲ ਤਾਂ ਕੈਨੇਡਾ ਵਾਲੇ ਸਾਰੇ ਕਾਲੇ ਪੈਦਾ ਹੋਣੇ ਚਾਹੀਦੇ ਸੀਗੇ ਜਦੋਂ ਸੂਰਜ ਜਮੀ ਨੇੜੇ ਹੈ।
ਹਾਂ, ਨਹੀਂ, ਉਹ ਸੂਰਜ ਦੇ
ਲੌਜੀਕ ਹੈ।
ਬਹੁਤ ਵਾਹ
ਪਿਛਲੇ ਪਾਸਿਓਂ ਨੇੜੇ ਨੇ ਨਾ।
ਆਹ ਵਾਹ ਵਾਹ,
ਵਾਹ ਸਰ,
ਹਾਂ ਹਾਂ,
ਆਦਾਬ, thank you very much.
ਆਦਾਬ।
ਉਹ ਕੈਨੇਡਾ ਵਾਲੇ ਜਿਹੜੇ ਹੈਗੇ ਨੇ ਨਾ, ਤੁਸੀਂ ਸੂਰਜ ਦੇ ਪਾਸੇ ਸਾਹਮਣੇ ਵਾਲੇ ਪਾਸਿਓਂ ਨੇੜੇ ਹੋ, ਉਹ ਪਿਛਲੇ ਪਾਸਿਓਂ ਨੇੜੇ ਨੇ, ਉਧਰਲੇ ਪਾਸੇ ਸੂਰਜ ਦੀ
Oh God.
ਨਹੀਂ, ਸਾਡੇ ਪਿੰਡ ਜਿੰਨੇ ਜਵਾਕ ਵੀ ਜੰਮਦੇ ਸੀ ਨਾ, ਉਹ ਸਾਰੇ ਰੜੇ ਰੜੇ ਪੈਦਾ ਕਰਦੇ ਸੀ।
ਧੁੱਪ ਨਹੀਂ ਪੈਂਦੀ।
ਉਹ ਮੈਂ ਕਾਲੇ ਕਾਲੇ ਜਿਹੇ, ਮੈਂ ਕਿਹਾ ਵੀ ਠੀਕ ਹੈ।
Hey Siri ve Siri 22 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ।
ਹਾਂਜੀ,
ਹਾਂਜੀ, ਹੁਣ ਅਸੀਂ ਮਤਲਬ ਤੁਸੀਂ ਕੰਟੀਨਿਊ ਕਰੋ, ਮੈਂ ਵਿੱਚ ਵਿੱਚ ਦੱਸਦਾ ਰਵਾਂਗਾ ਅਸੀਂ ਇੱਥੇ ਕਿਹੜੇ ਲਈ ਬੈਠੇ ਹੋਏ ਆ।
ਹਾਂ, ਇਹ ਵੀ ਜ਼ਰੂਰੀ ਹੈ ਨਾ। ਹੇ ਸੀਰੀ,
ਹਾਂ ਹਾਂ,
ਮੈਂ ਇੱਕ ਵਾਰ ਗੱਲ ਹੈ ਯਾਰ, ਇਹ ਕਰੈਕਟਰ ਤੁਸੀਂ ਜਿਹੜਾ ਲਿਆ ਨਾ, ਬਾਈ ਗੋਡ, ਮੈਂ ਕਹਿੰਦਾ ਫਿਲਮ ਇਹ ਮਿਸ ਹੋ ਹੀ ਨਹੀਂ ਸਕਦੀ।
ਹੂੰ, thank you.
ਓਏ ਯਾਰ,
ਇਹਦੀ ਪੋਜ਼ਿਟਿਵਿਟੀ ਦੀ ਵਾਈਬਸ ਹੈ ਨਾ,
ਹਾਂ,
thank thank thank
really, ਮਤਲਬ ਉਦੋਂ ਤਾਂ ਚਲੋ ਉਹਦੇ ਚਿਹਰੇ ਤੇ ਚਮਕ ਝਲਕਦੀ ਹੈ, ਠੀਕ ਹੈ ਨਾ, ਪਰ ਇਹਦੀ ਜਿਹੜੀ ਅਲਫਾਜ਼ ਨੇ ਨਾ, ਸ਼ਬਦਾਵਲੀ ਹੈ, ਦੇਖੋ ਇੰਨੇ ਬੰਦਿਆਂ ਨੇ ਇੰਟਰਵਿਊ ਕੀਤਾ ਤੇ ਮੈਨੂੰ ਥੱਕਿਆ ਨਹੀਂ ਮਿਲਿਆ।
ਹੂੰ, ਹੂੰ।
ਮੈਨੂੰ ਇਹ ਸੀਗਾ ਬਾਹਰ, ਮੈਂ ਕਿਹਾ ਵੀ ਸ਼ਾਇਦ ਵੀ ਥੱਕ ਨਾ ਜਾਵੇ, ਸਵਾਲ ਜਵਾਬ ਬਹੁਤ ਹੋ ਗਏ, ਪਰ ਨਹੀਂ, ਐਨਰਜੀ ਬਰਕਰਾਰ।
Thank you, thank you ਭਾਜੀ, thank you.
ਵੈਸੇ ਤਾਂ ਇਹ ਇੰਟਰਵਿਊ ਪੈਗ ਪੁੱਗ ਲਾ ਕੇ ਹੋਣੀ ਚਾਹੀਦੀ ਸੀ।
ਰਹਿਣ ਦੇ ਭਰਾ, ਉਹ ਘਰੇ ਜਾਣਾ।
ਨਹੀਂ ਨਹੀਂ ਨਹੀਂ, ਮੈਂ ਇਹਨਾਂ ਨੂੰ ਕਿਹਾ ਸੀ, ਨਹੀਂ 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 ਅਵਤਾਰ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਲਾਡੀ ਵੀਰ ਨੂੰ ਕਿਹਾ ਸੀ, ਮੈਂ ਕਿਹਾ ਵੀ ਜੇ ਮੈਥੋਂ ਲੇਟ ਇੰਟਰਵਿਊ ਕਰਾਉਣੀ ਆ ਤਾਂ ਮੈਨੂੰ ਭਾਈ ਠੰਡ ਬਹੁਤ ਆ, ਮੈਨੂੰ ਦੋ ਤਿੰਨ ਲਵਾ ਦਿਓ।
ਹਾਂ, ਐਡੇ ਕੀ ਠੰਡ, ਹਜੇ ਤਾਂ ਪੋਹ ਮਾਘ ਆਉਣਾ ਭਾਈ ਸਾਹਿਬ, ਹਜੇ ਠੰਡ ਕਿੱਥੇ ਹੈ?
ਨਹੀਂ ਚਲੋ ਜੇ ਮਿਲਦੀ ਮੁਫਤ ਦੀ, ਤੁਸੀਂ ਐਂ ਭਾਨੀ ਮਾਰੀ ਜਾਂਦੇ ਹੋ। ਅਗਲਾ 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 ਮੈਨੂੰ ਪਿਆਉਣ ਨੂੰ ਤਿਆਰ ਹੋਵੇ, ਤੁਸੀਂ ਐਵੇਂ ਕਹੀ ਜਾਂਦੇ ਹੋ।
ਉਹ ਭਾਈ ਲੈ ਉਹ ਜਿਹੜਾ ਭੈਣ ਜੀ ਕੋਲੇ ਬੇਲਣਾ ਚੱਕਿਆ ਹੋਇਆ, ਉਹ ਭੈਣ ਜੀ ਕੋਲੇ ਜਿਹੜਾ ਬੇਲਣਾ ਚੱਕਿਆ ਹੋਇਆ, ਉਹਦਾ ਕੀ ਕਰੋਗੇ?
ਨਾ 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 ਨਾ, ਉਹ ਸਾਰੇ ਤਿਆਰ ਨੇ ਮੈਨੂੰ। ਨਹੀਂ, ਉਹ ਕੋਈ ਗੱਲ ਨਹੀਂ।
ਉਹ ਕਿਸ਼ਤੀ 'ਚ ਪਤਾ ਹੀ ਲੱਗਦਾ।
ਅੱਛਾ, ਤੁਹਾਡਾ ਤਜਰਬਾ ਕਿਵੇਂ ਰਿਹਾ ਫਿਲਮ ਦਾ?
ਦੱਸੋ ਸਰ। ਫਿਲਮ ਦਾ, ਇਸ ਫਿਲਮ ਦੇ ਬਾਰੇ ਮੈਂ ਭਾਜੀ, ਮੈਨੂੰ ਇਹ ਫਿਲਮ ਐਕਚੁਅਲੀ ਆਫਰ ਹੋਈ ਜਦੋਂ ਮੈਂ ਇੱਕ ਫਿਲਮ ਦੀ ਸ਼ੂਟਿੰਗ ਲਈ ਆਲਰੇਡੀ ਜਾ ਰਿਹਾ ਸੀ ਯੂਕੇ, ਐਂਡ ਮੇਰਾ ਇੱਕ ਇਹੋ ਜਿਹਾ ਮਾਹੌਲ ਚੱਲ ਰਿਹਾ ਸੀ ਮੇਰੇ ਲਈ, ਸਪੈਸ਼ਲੀ ਪੰਜਾਬੀ ਸਿਨੇਮਾ 'ਚ।
ਹਾਂ। ਹੂੰ ਹੂੰ
ਮੈਂ ਜਾਂ ਤੇ ਫਿਲਮ ਕਰ ਨਹੀਂ ਰਿਹਾ ਸੀ ਜਾਂ ਤੇ ਉਹ ਫਿਲਮ ਕਰ ਰਿਹਾ ਸੀ ਜੋ ਮੈਨੂੰ ਲੱਗ ਰਿਹਾ ਸੀ ਕਿ ਹਾਂਜੀ, ਇਹ ਥੋੜੀ ਠੀਕ ਹੈ, ਫਿਰ ਮੈਂ ਕਰਾਂਗਾ, ਨਹੀਂ ਤਾਂ ਮੈਂ ਨਹੀਂ ਕਰਾਂਗਾ।
ਹੂੰ ਕਰ ਬਿਲਕੁਲ।
ਐਂਡ ਕਰਦੇ ਕਰਦੇ ਮੈਂ ਸਿੱਧੂ ਜੀ ਪ੍ਰੋਡਿਊਸਰ ਹੈਗੇ ਉਸ ਫਿਲਮ ਦੇ, ਜਿਹੜੀ ਫਿਲਮ ਲਈ ਮੈਂ ਜਾ ਰਿਹਾ ਸੀ, ਐਂਡ ਇੱਕ ਹਫਤਾ ਪਹਿਲੇ ਮੈਨੂੰ ਕਾਲ ਆਇਆ ਉਸ ਫਿਲਮ ਦੀ ਸ਼ੂਟਿੰਗ ਤੋਂ। ਉਹ ਸ਼ੂਟਿੰਗ ਯੂਕੇ 'ਚ ਸੀ। ਮੈਨੂੰ ਕਾਲ ਆਇਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਆਰਿਆ, ਇੱਕ ਫਿਲਮ ਹੋ ਰਹੀ ਹੈ hey siri ve siri, ਤੇ ਮੈਂ ਉਹ ਪ੍ਰੋਡਿਊਸਰ ਦੇ ਨਾਲ ਗੱਲ ਕੀਤੀ ਹੈ ਤੇ ਉਹ ਫਿਲਮ ਤੂੰ ਕਰੇਗਾ। ਮੈਂ ਕਿਹਾ ਠੀਕ ਹੈ ਸਰ, ਕਰ ਲੈਂਦੇ ਆ। ਸਬਜੈਕਟ ਕੀ ਲੈ, ਤੈਨੂੰ ਕੀ ਹੈ ਸਬਜੈਕਟ ਦਾ?
ਹੂੰ ਹੂੰ
ਮੈਂ ਕਹਿ ਰਿਹਾ ਤੂੰ ਫਿਲਮ ਕਰੇਗਾ, ਤੂੰ ਹੀਰੋ ਹੈ ਫਿਲਮ ਦਾ, ਤੂੰ ਕਰ ਰਿਹਾ ਹੈ। ਮੈਂ ਕਿਹਾ ਸਰ ਹਾਂ ਸਰ, ਬਟ ਮੈਂ ਕਹਿ ਚੁੱਕਿਆ ਤੂੰ ਕਰ ਰਿਹਾ। ਮੈਂ ਕਿਹਾ ਠੀਕ ਹੈ ਸਰ, ਮੈਂ ਕਰਦਾ।
ਹੂੰ
ਮੈਂ ਸੱਚੀ ਗੱਲ ਕਿਹਾ ਸਰ, ਮੈਂ ਨਾ ਸਿੱਧੂ ਜੀ ਮੇਰੇ ਲਈ, ਮੈਂ ਬਹੁਤ ਰਿਸਪੈਕਟ ਕਰਦਾ ਉਸ ਬੰਦੇ ਦੀ, ਮੈਂ ਬਲਾਈਂਡ ਫੇਥ ਲੈ ਕੇ ਚੱਲਦਾ ਉਹਨਾਂ ਦੇ ਤੇ ਮੈਂ ਬਿਲੀਵ ਕਰਦਾ ਕਿ ਬੰਦਾ ਮੇਰੇ ਲਈ ਗਲਤ ਨਹੀਂ ਸੋਚ ਸਕਦਾ।
ਜੀ ਜੀ ਜੀ।
ਇੱਕ ਹੋਰ ਇਨਸਾਨ ਹੈ ਮੇਰੀ ਜ਼ਿੰਦਗੀ ਜਿਹਦੇ ਲਈ ਮੈਂ ਬਿਲਕੁਲ ਬਲਾਈਂਡ ਫੇਥ ਕਰਕੇ ਚੱਲਦਾ, ਉਹ ਹੈ ਅਨੀਤਾ ਮੈਮ, anita devgan ਜੀ।
ਨੇਚਰਲੀ ਆਰਟਿਸਟ ਵਧੀਆ।
ਹਾਂ, ਐਂਡ ਮੈਂ ਬਿਲੀਵ ਕਰਦਾ ਜੇ anita devgan ਜੀ ਮੇਰੇ ਲਈ ਕੁਝ ਕਹਿ ਰਹੀ ਹੈ, ਉਹ ਹਮੇਸ਼ਾ ਪੋਜ਼ਿਟਿਵ ਹੀ ਹੋਵੇਗਾ। ਤੇ ਮੈਂ ਕਿਹਾ ਠੀਕ ਹੈ ਜੀ, ਮੈਂ ਕਰਦਾ ਫਿਲਮ। ਮੈਂ ਫਿਰ ਸਰ ਨੂੰ ਮਿਲਾ, ਸਬਜੈਕਟ ਬਾਰੇ ਸੁਣਿਆ। ਮੈਂ ਸਬਜੈਕਟ ਦਾ ਕੁਝ 10-15 ਮਿੰਟ ਹੀ ਗੱਲ ਹੋਈ ਸੀ ਸਬਜੈਕਟ ਬਾਰੇ ਉਸ ਵੇਲੇ, ਤੇ ਮੈਨੂੰ ਸਬਜੈਕਟ ਬਹੁਤ ਕਾਇਮ ਲੱਗਿਆ, ਮੈਨੂੰ ਟਾਈਟਲ ਬੜਾ ਕਾਇਮ ਲੱਗਿਆ, and I'm so glad ਯਾਰ ਭਾਜੀ, ਫਿਲਮ ਵਰਕਆਊਟ ਹੋਈ, ਬਣ ਗਿਆ।
ਹੂੰ ਹਿੱਸਾ ਬਣ ਗਿਆ।
ਮੈਂ ਸ਼ੁਕਰਗੁਜ਼ਾਰ ਹਾਂ ਮੈਂ ਇਸ ਫਿਲਮ ਦਾ।
ਇਹ ਚੰਗੀ ਗੱਲ ਹੈ। ਟੀਮ ਬਹੁਤ ਲੰਬੀ ਵੇਟ ਕਰ ਰਹੀ ਹੈ ਤੁਹਾਡੀ, ਮੈਂ ਕਾਫੀ ਸਮਾਂ ਲੈ ਗਿਆ।
ਹੂੰ
ਲੈ ਲਓ, ਲੈ ਲਓ, ਵਧੀਆ ਨਹੀਂ, ਵਧੀਆ ਲੱਗ ਰਿਹਾ ਤੁਹਾਡੇ ਨਾਲ ਗੱਲ ਕਰਕੇ।
ਪਰਮਾਤਮਾ ਸੁੱਖ।
ਲੈ ਲਓ ਤੁਸੀਂ ਥੋੜਾ ਜਿਹਾ ਹੋਰ ਟਾਈਮ ਲਓ।
ਤੁਸੀਂ ਰਾਜ ਦੀਆਂ ਗੱਲਾਂ ਤਾਂ ਦੱਸੀਆਂ ਨਹੀਂ ਮੈਨੂੰ, ਐਵੇਂ ਹੀ ਬੈਠੇ ਹੋ।
ਹੂੰ।
ਉਹ ਗੱਲ ਲੁਕੋ ਗਏ ਇਹ।
ਤੁਸੀਂ ਸਵਾਦ ਲੈਣਾ ਗੱਲਾਂ ਤੋਂ।
ਨਹੀਂ ਸਵਾਦ ਦੇਖੋ, ਦੇਖੋ ਤੁਸੀਂ ਫਿਲਮ ਬਣਾਈ
ਹਾਂ
ਤੁਸੀਂ ਸਵਾਦ ਲਿਆ
ਮਸਾਲਾ, ਨਹੀਂ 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 ਮਸਾਲਾ ਨਹੀਂ ਨਹੀਂ ਮਸਾਲਾ, ਜੇ ਤੁਸੀਂ ਫਿਲਮ 'ਚ ਮਸਾਲਾ ਨਹੀਂ ਪਾਓਗੇ ਤਾਂ ਨਹੀਂ ਵਿਕਣੀ, ਦੇਖਣੀ ਨਹੀਂ।
ਹੈ? ਅਸੀਂ ਸਵਾਦ ਨਹੀਂ ਲੈ ਸਕਦੇ? ਅਸੀਂ ਬੈਠੇ।
ਤੇ ਜੇ ਮੈਂ ਇੰਟਰਵਿਊ 'ਚ ਭਾਜੀ ਮਸਾਲਾ ਨਹੀਂ ਪਾਉਂਗਾ, ਦੇਖੂ ਕੌਣ?
ਵੀਰੇ, ਸਾਡੇ ਘਰ ਪੱਟ ਕੇ ਮਸਾਲਾ ਲੈਣਾ, ਕੋਈ ਹੋਰ ਮਸਾਲਾ ਲੈ ਲਓ।
ਹਾਂ, ਘਰ ਪੱਟ ਕੇ ਸਵਾਦ ਆਊ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ,
Thank you.
Thank you so much ji, thank you.
ਤੁਸੀਂ ਗੱਲਬਾਤ ਕੀਤੀ।
Thank you.
आपका भी बहुत बेहद शुक्रिया।
Thank you so much.
तो आपसे हिंदी में काफ़ी अच्छा वार्तालाप रहा मेरा।
जी।
ਹਾਂ,
तो फिल्म 20 नवंबर,
22
ਬਾਈ।
22
22 नवंबर,
नवंबर,
22।
माफ करना, माफ करना, 22 ਨਵੰਬਰ ਨੂੰ ਫਿਲਮ ਆ ਰਹੀ ਹੈ ਜੀ ਔਰ ਪਿੰਡ ਦੇ ਉਸ ਕਿਰਦਾਰ ਨਾਲ ਜੁੜੀ ਹੋਈ ਫਿਲਮ ਹੈ।
22।
ਜ਼ਰੂਰ ਦੇਖਣ ਜਾਇਓ, ਮਿਸ ਨਾ ਕਰਿਓ ਫਿਲਮ ਨੂੰ, ਕਿਉਂਕਿ ਊਟ ਪਟਾਂਗ ਕਨਸੈਪਟ ਤੁਸੀਂ ਬਹੁਤ ਵੇਖ ਲਏ, ਪਰ ਇਹ ਕਿਸੇ ਵਿਸ਼ੇ ਤੇ ਫਿਲਮ ਬਣੀ ਹੋਈ ਹੈ ਔਰ ਤੁਹਾਨੂੰ ਕੁਝ ਸਿਖਾਊਗੀ ਵੀ ਔਰ ਬਹੁਤ ਸੋਹਣੀ ਚੀਜ਼ਾਂ ਤੁਹਾਨੂੰ ਦਿਖਾਊਗੀ। ਸੋ 22 ਨਵੰਬਰ ਨੂੰ ਯਾਦ ਰੱਖਿਓ, ਸਿਨੇਮਾ ਘਰਾਂ ਦੇ ਵਿੱਚ ਜਾ ਕੇ ਤੁਸੀਂ ਫਿਲਮ ਵੇਖਣੀ ਹੈ। ਵੇਟ ਨਹੀਂ ਕਰਨੀ ਕਿ ਫਿਲਮ ਕਿਤੇ OTT ਤੇ ਆਉਣੀ ਜਾਂ ਫਲਾਣੇ ਕਿਤੇ ਨਹੀਂ ਆਉਣੀ, ਇਹ ਪਹਿਲਾਂ ਸਿੱਧੀ ਪਰਦੇ ਤੇ ਜਾਊਗੀ, ਪਰਦੇ ਦੇਖੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੇ ਕੋਈ ਮਾੜੀ ਚੰਗੀ ਗੱਲ ਕਹੀ ਹੋਵੇ, अगर कोई आपको बात बुरी लगी हो,
Thank you.
ਮਾੜੀ ਚੰਗੀ ਬਾਤ ਕਹੀ ਗਈ ਹੋ।
ਮਾੜੀ ਚੰਗੀ बात कही गई हो, तो आपसे हम क्षमा मांगते हैं।
Okay, हाँ जी, नहीं नहीं। नहीं नहीं,
क्षमा मांगते हैं कि
क्षमा है,
क्षमा।
क्षमा मांगते हैं,
क्षमा, क्षमा, नहीं तो वो क्षमा ले आएगी।
ਖਿਮਾ ਦੇ ਜਾਚਕ ਤਾਂ ਆਪਾਂ
क्षमा ले जी,
ਖਿਮਾ ਦੇ ਜਾਚਕ ਹੈ।
क्षमा के जाचक है।
हाँ, इतना
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you so much.
परमात्मा
बड़ा टोआ पाटा है ना लांघा जाता है ना टापा
आपसे बात करके भी बहुत मजा आया।
लांघा जाता है बिल्कुल जी।
जाता है।
आपने हमारा हिंदी में मिक्स पंजाबी में इंटरव्यू देखा, कैसा लगा विचार आप जरूर देना और कमेंट बॉक्स में कमेंट कर देना।
हाँ।
बहुत बहुत शुक्रिया।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
परमात्मा सुख रखे।